ਜਾ ਰਹੇ 26 ਜਨਮ ਨੂੰ 26 ਜਨਮ ਨੂੰ ਜੋ ਸੰਵਿਧਾਨ ਸਰਕਾਰ ਨੇ ਰਿਜੈਕਟ ਕਰ ਦਿੱਤੀਆਂ ਸੋ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਇਹਨਾਂ ਕਾਗਜ਼ਾਂ ਦੇ ਵਿੱਚ ਕਿਹੜੀ ਗਲਤੀ ਆ ਜੋ ਸੰਵਿਧਾਨ ਸਰਕਾਰ ਨੂੰ ਪਸੰਦ ਨਹੀਂ ਆਈ ਇਹ ਪੰਜਾਬ ਦਾ ਉਹ ਉਹ ਵਿਰਸਾ ਇਹਦੇ ਵਿੱਚ ਪੰਜਾਬ ਦੇ ਉਹ ਇਨਕਲਾਬੀ ਯੋਧੇ ਆ ਜਿਨ੍ਹਾਂ ਨੇ ਪੰਜਾਬ ਨੂੰ ਇੰਡੀਆ ਨੂੰ ਤਰੱਕੀ ਲੈ ਕੇ ਦਿੱਤੀ ਆ ਤੇ ਭਾਰਤ ਆਜ਼ਾਦ ਕਰਵਾਇਆ ਹੈ ਸੋ ਅਸੀਂ ਇਹ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕੀਰਾ ਵਿੱਚ ਕਿਹੜੀ ਗਲਤੀ ਸੀ ਜਿਹੜੀ ਸੈਂਟਰ ਸਰਕਾਰ ਨੇ ਇਹ ਜਿਹੜੀਆਂ ਘਟਕੀਆਂ ਸੀ ਉਹ ਯਕ ਕੀਤਾ ਠੀਕ ਉਹ ਪਰੇਡ ਦੇ ਵਿੱਚ ਦਿਖਾਈ ਜਾਂਦੀ ਸੀ ਮਗਰ ਇਸ ਵਾਰ ਦੀ ਜਿਹੜੀ ਮੋਦੀ ਸਰਕਾਰ ਹੈ ਉਹਨੇ ਪੰਜਾਬ ਦੇ ਨਾਲ ਜਿਹੜਾ ਆਪਣਾ ਵਿਤਰਣ ਕਰਨ ਦੀ ਜਿਹੜੀ ਰੀਤ ਹੈ ਉਹ ਚાલુ ਰੱਖੀ ਹੈ ਸਾਡੀ ਦੇਖੋ ਆਪ ਤੁਸੀਂ ਦੇਖ ਰਹੇ ਹੋਗੇ ਆ ਝਾਕੀਆਂ ਜਿਹਨੂੰ ਉਹਨਾਂ ਨੇ ਰਿਜੈਕਟ ਕਰਤਾ ਜਿਹਨੂੰ ਸਾਰੇ ਅਸੀਂ ਲੋਕ ਇਹਨਾਂ ਇਹਨਾਂ ਸੂਰਬੀਰਾਂ ਨੂੰ ਕੁਰੂਜਦੀਆਂ ਇਹਨਾਂ ਦੀ ਬਗੌਲਤ ਅਸੀਂ ਆਜ਼ਾਦੀ ਆਨੰਦ ਮਾਣ ਰਹੇ ਆ ਸੋ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਇਗੜੀ ਝਾਕੀਆਂ ਸਾਰੇ ਪੰਜਾਬ ਚ ਘਮਾਈਆਂ ਜਾ ਰਹੀਆਂ ਲੋਕਾਂ ਦੇ ਕੋਲ ਪੁੱਛਿਆ ਜਾ ਰਿਹਾ ਕਿ ਦੱਸੋ ਕਿ ਇਹਨਾਂ ਦੀ ਕਮੀ ਕੀ ਸੀ ਕੀ ਇਹ ਅਸਲੀ ਇਹਨਾਂ ਨੂੰ ਨਹੀਂ ਦਿਖਾਣਾ ਚਾਹਦੇ ਦਿਖਾਣਾ ਚਾਹਦੇ ਸੀਗਾ ਸੋ ਅਸੀਂ ਸਾਰੇ ਪੰਜਾਬ ਦੇ ਵਸਨੀਕਾਂ ਨੂੰ ਬੇਨਤੀ ਵੀ ਕਰਦੇ ਆ ਕਿ ਆਉਣ ਵਾਲੀਆਂ ਚੋਣਾਂ ਵਿੱਚ ਵੀ ਤੁਸੀਂ ਇਹਨਾਂ ਨੂੰ ਮੂੰਹ ਤੋਂਵਾ ਜਵਾਬ ਦੇਣਾ ਹੈ ਕਿ ਜਿਹੜੇ ਲੋਕਾਂ ਨੂੰ ਜਿਹੜਾ ਲੋਕਾਂ ਦੀ ਬਦੋਲ ਦੱਸੀਏ ਆਜ਼ਾਦੀ ਦਾ ਜਿਹੜਾ ਮਾਨ ਮਾਨਦੇ ਆ ਉਹਨਾਂ ਨੂੰ ਕਿਉਂ ਨਹੀਂ ਦਿਖਾਇਆ ਜਾ ਰਿਹਾ ਸੋ ਤੁਸੀਂ ਸਾਰੇ ਅਵੇਅਰ ਤੁਹਾਡੇ ਮੱਧ ਵਰਾਈ ਨੂੰ ਦੱਸਣਾ ਚਾਹੁੰਦੇ ਆ ਕਿ ਆਲਰੇਡੀ ਚੋਣਾਂ ਵਿੱਚ ਇਹਨਾਂ ਦੀ ਜਿਹੜੀ ਮੌਜੂਦਾ ਸਰਕਾਰ ਹੈਗੀ ਹੈ ਸੈਂਟਰ ਦੀ ਉਹਨਾਂ ਮੂੰਹ ਤੋਂਵਾ ਜਵਾਬ ਨਹੀਂ ਦੇਉਂਦੀ ਹਾਂਜੀ ਇਹ ਯਾਤਰਾ ਜੀ 26 ਜਨਵਰੀ ਨੂੰ ਰੋਪੜ ਨੈਰੂ ਸਟੇਡੀਅਮ ਤੋਂ ਸ਼ੁਰੂ ਹੋਈ ਸੀ ਤੇ 27 ਤਰੀਕ ਨੂੰ ਇਹ ਅਨੰਦਪੁਰ ਸਾਹਿਬ ਤੋਂ ਹੁੰਦੀ ਹੋਈ ਆਪਣੇ ਲਗ ਲਗ ਪਟਾਵਾ ਚ ਮੋਹਾਲੀ ਮੋਹਾਲੀ ਤੋਂ ਬਾਅਦ ਫਤੇਗੜ ਸਾਹਿਬ ਫਤੇਗੜ ਸਾਹਿਬ ਤੋਂ ਬਾਅਦ ਅਸੀਂ ਮੈਂ ਮਤਲਬ ਕਿ ਆ ਗਈ ਸੀ ਅੰਦਰ ਨਵਾਂ ਸ਼ਹਿਰ ਨਵਾਂ ਸ਼ਹਿਰ ਤੋਂ ਹੁਸ਼ਿਆਰਪੁਰ ਹਿੱਥੇ ਹੋਏ ਤੇ ਅੱਜ ਮਕੇਰੀਆ ਪਹੁੰਚ ਚੁੱਕੀ ਆ ਮਕੇਰੀਆ ਤੋਂ ਅੱਗੇ ਪਠਾਨਕੋਟ ਜਾਉਂਦੇ ਅਸੀਂ ਇਹ ਚਾਕੇ ਨੂੰ ਦਸ਼ੌਂਡ ਦਾ ਮੁੱਖ ਮੰਤਵ ਕੀ ਆ ਸਰਕਾਰ ਦਾ ਚਲ ਕਿ ਆ ਇਹ ਮੁੱਖ ਮੰਤਵ ਇਹ ਆ ਜੀ ਕਹਿੰਦੇ ਦਿੱਲੀ ਦੇ ਵਿੱਚ ਇਹ ਤਾਂ ਚਲਕੇ ਆਬਜੈਕਟ ਕਰ ਦਿੱਤੀਆਂ ਜੀ ਪਰ ਤੁਸੀਂ ਦੇਖ ਸਕਦੇ ਹੋ ਇੰਦਾ ਦਾ ਤਾਂ ਕੁਝ ਹੈ ਨਹੀਂ ਵੀ ਸਰਕਾਰ ਆਪਣੀ ਐਡਵਰਟਾਈਜ਼ਮੈਂਟ ਕਰ ਰਹੀ ਆ ਕਿ ਇਹ ਨੂੰ ਦਿਖਾਉਣ ਵਾਸਤੇ ਸਿੰਪਲ ਆ ਤੇ ਪੁਰਾਣਾ ਆਪਣਾ ਵਿਰਸਾ ਅੱਜ ਕੱਲ ਲੋਕ ਜਿੱਦਾਂ ਮੋਬਾਈਲ 'ਚ ਚ ਪੁਰਾਣੇ ਚੀਜ਼ਾਂ ਦਿਖਾਈਆਂ ਲਈ ਜਾਂਦੀਆਂ ਨੇ ਉਹ ਚੀਜ਼ਾਂ ਦਿਖਾਈਆਂ ਨੇ ਚੱਲਦੀਆਂ ਤਾਂ ਨੇ ਪੰਜਾਬ ਨਾਲ ਤਾਂ ਚਲੋ ਉਹ ਉਹਨਾਂ ਦੀ ਆਪਸ ਵਿੱਚ ਹੋ ਰਹੀ ਹੈ ਜਿੱਦਾਂ ਵੀ ਹੋ ਰਿਹਾ ਹੈ ਪਰ ਲੇਕਿਨ ਚਲਕੀਆਂ ਦੇ ਵਿੱਚ ਇਦਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਸਾਨੂੰ ਲੱਗਦੀ ਨਹੀਂ ਲੋਕਾਂ ਦੇ ਵੀ ਇਹ ਬਹੁਤ ਕਰੇਜ਼ ਦਾ ਲੋਕ ਬਹੁਤ ਵੀਡੀਓ ਬਣਾਉਂਦੇ ਆ ਫੋਟੋ ਬਣਾਉਂਦੇ ਆ ਖੁਸ਼ ਹੁੰਦੇ ਆ ਦੇਖ ਕੇ ਤੇ ਭਗਤ ਸਿੰਘ ਨਾਲ ਦੇ ਨਾਰੇ ਲਾਉਂਦੇ ਆ ਤੇ ਬੱਚਿਆਂ ਨੂੰ ਵੀ ਇਸ ਤਰ੍ਹਾਂ ਦੇ ਬਹੁਤ ਹਾਂਜੀ ਸਰ ਹਾਂਜੀ ਇਹ ਪੰਜਾਬ ਸਰਕਾਰ ਰੋਜ਼ਣੀਆ ਝਾਕੀਆਂ ਦੀ ਇਹ ਪੂਰੇ ਪੰਜਾਬ ਦੇ ਵਿੱਚ ਜਾਰੀਆਂ ਨੇ ਪੰਜ ਲੋਕਾਂ ਨੂੰ ਆਪਣੇ ਜਿਹੜੇ ਵੇਸੇਜ ਵਰਦੀ ਜਾਣਕਾਰੀ ਹੋ ਸਕੇ ਅੱਜ ਇਹ ਝਾਕੀਆਂ ਹਾਰਪੁਰ ਜਿੱਥਤ ਹੁੰਦੀ ਹੋਈ ਇੱਥੇ ਮਕੇਰੀਆਂ ਤੁਸੀਂ ਪਹੁੰਚੀ ਹੈਗੀ ਆ ਤੇ ਸਰਕਾਰ ਦੇ ਜਿਹੜੇ ਹੋਰ ਵੀ ਪਾਰਟੀ ਦੇ ਬੰਦੇ ਨੇ ਤੇ ਸਰਕਾਰੀ ਅਫੀਸ਼ਲ ਬੰਦੇ ਵੀ ਇੱਥੇ ਮੌਜੂਦ ਨੇ ਤੇ ਜਿਹੜੀ ਹੁਣ ਇਹ ਝਾਕੀਆਂ ਨੇ ਇਹ ਹੋ ਸਕਦਾ ਪਖਾਨਕੋਟ ਜਾ ਰਹੀਆਂ ਨੇ ਜਿਹਹੁਣ ਤੇ ਅਸੀਂ ਧਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ